ਐਂ ਸ਼ਰੇਆਮ ਮੂੰਹ ਮਾਰਤਾ, ਕਹਿੰਦਾ ਦੱਸ ਕੀ ਗੱਲ ਆ। ਅੱਛਾ। ਆਉਂਦੇ ਸਾਰੀ ਐਂ ਪਿਸਤੌਲ ਲੋਡ ਕਰਕੇ ਐਂ ਖੜ ਗਿਆ ਜੀ। ਖੜ ਗਿਆ ਤੇ ਉਦੋਂ ਬਾਅਦ ਚ ਧੱਕੇ ਮਾਰੇ ਸਾਨੂੰ। ਤੇ ਉਦੋਂ ਬਾਅਦ ਇੱਕ ਫੋਨ ਹੀ ਲਾਇਆ ਸੀ ਕਿ ਵੀਰੇ ਗੱਲ ਤਾਂ ਦੱਸ ਕੀ ਆ, ਤੈਨੂੰ ਗੱਲ ਹੀ ਪੁੱਛਦੇ ਵੀ ਸਾਡੇ ਨਾਲ ਤੇਰਾ ਰੌਲਾ ਕੀ ਆ। ਤੇ ਇੱਕ ਮਿੰਟ ਖੜ ਜਾ, ਕਹਿੰਦਾ ਦੱਸਦਾ ਮੈਂ। ਪਤਾ ਨਹੀਂ 8-9 ਬੰਦੇ ਆਏ ਆ, ਸਾਡੇ ਕੁੱਟਮਾਰ ਕੀਤੀ ਉਹਨਾਂ ਨੇ ਬਹੁਤ ਜ਼ਿਆਦਾ। ਹਾਂ, ਜਦੋਂ ਮੈਂ ਕਿਹਾ ਬਾਈ ਫੇਰ ਕਰਦੇ ਆ, ਫੇਰ ਕਰਦੇ ਆ, ਆਉਂਦੇ ਸਾਰ ਉਹਨੇ ਗੋਲੀ ਮਾਰਤੀ।
ਪਹਿਲਾਂ ਕੋਈ
ਉਹ ਨਹੀਂ ਸਾਨੂੰ ਪਤਾ ਨਹੀਂ ਕਿਹੜੇ ਕਿਹੜੇ ਤਿੰਨ ਬੰਦੇ ਸੀਗੇ ਜਿਹਨਾਂ ਨੂੰ ਅਸੀਂ ਨਾਂ ਤੋਂ ਜਾਣਦੇ ਆ।
ਨਹੀਂ, ਉਹਨਾਂ ਨੂੰ ਮਾੜਾ ਮੋਟਾ ਪਛਾਣਦੇ ਪਛਾਣਦੇ?
8-9 ਜਣੇ ਹੋਰ ਸੀਗੇ। ਸਾਰੇ ਜਾਣਦੇ ਜੀ ਉਹਨਾਂ ਨੂੰ ਤਾਂ, ਜਗਰਾਉਂ ਚ ਤਾਂ ਰੂਮੀ ਪਿੰਡ ਦੇ, ਅਲੱਗ ਅਲੱਗ ਪਿੰਡਾਂ ਦੇ ਹੀ ਆ, ਕਹਿਣਾ ਥੋੜੀ ਆ ਉਹ। ਉਹ ਬਦਮਾਸ਼ ਹੈ ਨਾ, ਕਾਲੀਆਂ ਗੱਡੀਆਂ ਸ਼ਰੇਆਮ ਲੈ ਕੇ ਘੁੰਮਦੇ ਆ, ਕੋਈ ਨਹੀਂ ਦੇਖਦਾ ਉਹਨਾਂ ਨੂੰ। ਸਾਡਾ ਬੰਦਾ ਥੋੜੀ ਉਹਨਾਂ ਹੀ ਟੱਚ ਚ ਮਾਰ ਕੇ ਟੱਚ ਚ।
ਮਾਰੀ ਆ?
ਹਨੀ ਰੂਮੀ ਵਾਲੇ।
ਨਹੀਂ ਜੀ, ਨਹੀਂ।
ਤੇਰੇ ਤਾਂ ਨਹੀਂ?
ਇਹਦੀ ਸੱਟਾਂ ਤਾਂ ਨਹੀਂ, ਸਾਡੇ ਕੁੱਟ ਮਾਰ ਵਾਲੀ ਕੀਤੀ ਉਹਨਾਂ ਨੇ।
ਫਿਰ ਤੂੰ ਵੀ ਦਵਾਈ ਲੈ ਆ ਤੂੰ।
ਦਵਾਈ ਕਾਹਦੀ ਲੈਣੀ?
ਉਹ ਫਿਰ ਵੀ ਤੂੰ ਵੀ ਆ ਜਾ।
ਨਹੀਂ, ਨਹੀਂ, ਦਵਾਈ ਆ ਕਾਹਦੀ ਦਵਾਈ ਲੰਘਣੀ ਹੈ।
ਉਹ ਤਾਂ ਠੀਕ ਹੈ ਜੀ, ਇੰਨਾ।
ਮਿਹਨਤੀ ਆਈ, ਸਾਡਾ ਭਾਈ ਚਲਾ ਗਿਆ ਜੀ।
ਨਹੀਂ, ਨਹੀਂ ਬੇਟਾ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਪੁੱਤ, ਮੇਰੀ ਗੱਲ ਸੁਣ। ਜੋ ਲਾ ਐਂਡ ਆਰਡਰ ਦੇ ਹਿਸਾਬ ਨਾਲ ਹੋਇਆ, ਮੈਂ ਪੂਰੀ ਵਾਹ ਲਾ ਦੂੰਗਾ, ਫਿਕਰ ਨਾ ਕਰ।
ਇਹ ਜੇਲ੍ਹਾਂ ਚੋਂ ਬਾਹਰ ਆਉਣਗੇ 4 ਦਿਨ ਬਾਅਦ, ਫੇਰ ਉਹਨਾਂ ਨੇ ਇੱਥੇ ਗੇੜੇ ਕੱਢਣੇ ਆ ਜੀ।
ਨਹੀਂ, ਨਹੀਂ, ਤੂੰ ਕੋਈ ਗੱਲ ਨਹੀਂ, ਮੈਂ ਹੁਣੇ ਮੈਂ ਕਰਦੀ ਹਾਂ।
ਕੋਈ ਨਹੀਂ ਵੀਰੇ।